ਇੰਨਾ ਮਿਲਦੀ ਹੈ ਥੋੜੀ।
ਅੱਛਾ, ਮੂੰਹ ਪਤਲਾ ਜਿਹਾ। ਅੱਛਾ।
ਜਵੰਦੇ ਵੀਰ ਵਾਂਗੂ ਹਾਈਟ ਵੀ ਤੁਹਾਡੀ ਉਦਾਂ ਦੀ ਆ।
ਪਰ ਐ ਮੂੰਹ ਤਾਂ ਮੱਚਣ ਲੱਗ ਗਿਆ, ਪਰ ਜੀ ਕਰਦਾ ਵੀ ਹੋਰ ਖਾਈ ਜਾਈਏ।
ਘੈਂਟ ਬਣਾਈ ਆ। ਹਾਂਜੀ, ਸਮਾਂ ਹੋ ਗਿਆ ਜੀ ਸਵੇਰ ਦੇ ਛੇ ਵੱਜ ਕੇ ਚਾਲੀ ਮਿੰਟ। ਆਪਾਂ ਉੱਠ ਖੜ੍ਹੇ ਸੀ ਤਕਰੀਬਨ ਸਵਾ ਕੁ ਪੰਜ ਵਜੇ। ਅਲਾਰਮ ਲਾਇਆ ਸੀਗਾ ਪੌਣੇ ਪੰਜ ਦਾ, ਅੱਧਾ ਘੰਟਾ ਲੇਟ ਉੱਠੇ ਆ। ਤੇ ਤਰੀਕ ਹੈਗੀ ਅੱਜ ਤਿੰਨ ਦਸੰਬਰ, ਦਿਨ ਬੁੱਧਵਾਰ, ਦੋ ਹਜ਼ਾਰ ਪੱਚੀ। ਤੇ ਆਪਾਂ ਤੁਹਾਨੂੰ ਜਿਵੇਂ ਰਾਤ ਦੱਸਿਆ ਸੀਗਾ ਵੀ ਅ, ਅਨੰਦਪੁਰ ਸਾਹਿਬ ਟਿਕਾਣਾ ਕਰ ਲਿਆ ਸੀਗਾ ਤੇ ਅੱਜ ਆਪਾਂ ਇੱਥੋਂ ਚਾਲੇ ਪਾਵਾਂਗੇ ਜੀ ਘਰ ਨੂੰ। ਮੱਥਾ ਟੇਕਦੇ ਹਾਂ, ਦਰਸ਼ਨ ਮੇਲਾ ਕਰਦੇ ਹਾਂ, ਸਮਾਨ ਆਪਣਾ ਪੈਕ ਆ। ਅ, ਸਫ਼ਰ ਨਾਲ ਜੁੜੇ ਰਹੋ ਜੀ, ਦਰਸ਼ਨ ਮੇਲਾ ਕਰਾਉਣਾ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਬਹੁਤ ਟਾਈਮ ਬਾਅਦ, ਜਾਣੀ ਕਿ ਦਸ ਕੁ ਦਿਨਾਂ ਬਾਅਦ ਹਰੇ ਭਰੇ ਖੇਤ ਦੇਖੇ ਨੇ। ਤੇ ਆਪਾਂ ਜੀ ਮੱਥਾ ਟੇਕ ਕੇ ਅਨੰਦਪੁਰ ਸਾਹਿਬ ਤੋਂ ਚੱਲ ਪਏ ਸੀਗੇ। ਆਪਾਂ ਆ ਗਏ ਮੈਨੂੰ ਲੱਗਦਾ ਸੋਲਾਂ ਸਤਾਰਾਂ ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਅੱਗੇ, ਤੇ ਇੱਥੇ ਆ ਕੇ ਰੁਕੇ ਸੀਗੇ। ਅ, ਸਭ ਤੋਂ ਪਹਿਲਾਂ ਜੀ ਵੀਡੀਓ ਦੇਖ ਰਹੇ ਅ, ਛੋਟੇ ਵੱਡੇ ਭੈਣਾਂ ਭਰਾਵਾਂ, ਮਾਤਾ ਬਜ਼ੁਰਗਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅ, ਤੁਹਾਨੂੰ ਪਤਾ ਆਪਣਾ Himachal Tour ਚੱਲ ਰਿਹਾ ਸੀ, ਅੱਜ ਲਾਸਟ ਦਿਨ ਵਿੱਚ ਦਸਵਾਂ ਪਤਾ ਨਹੀਂ ਗਿਆਰ੍ਹਵਾਂ ਦਿਨ ਵਿੱਚ ਦਾਖਲ ਹੋ ਗਿਆ ਜੀ। ਦਸ ਬਾਰਾਂ ਦਿਨ ਦਾ ਸੀਗਾ ਆਪਣਾ ਤੇ ਪੂਰਾ ਹੋ ਚੁੱਕਿਆ। ਅੱਜ ਆਪਾਂ ਹੁਣ ਜਾ ਰਹੇ ਹਾਂ ਜੀ ਘਰ ਵੱਲ ਨੂੰ। ਅੱਜ ਦਾ ਜਿਹੜਾ ਸਫ਼ਰ ਰਹੂਗਾ ਅਨੰਦਪੁਰ ਸਾਹਿਬ ਤੋਂ ਲੈ ਕੇ ਤਕਰੀਬਨ ਆਪਣਾ ਘਰ ਤੱਕ ਦਾ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਅੱਜ ਦਾ ਰਹਿਣ ਵਾਲਾ। ਤੇ ਮਗਰ ਮੈਂ ਲੋਕੇਸ਼ਨ ਜੀ ਦੇਖਦਾ ਹੁੰਦਾ ਸੀ ਵੀ ਚੱਲ ਵੀਡੀਓ ਕਿਤੇ ਰੁਕ ਕੇ ਬਣਾਈਏ, ਉਹ ਮੇਰੇ ਮਾਈਕ ਦੀ ਜਿਹੜੀ ਨਾਲ ਮੈਗਨੇਟ ਹੁੰਦਾ ਉਹ ਡਿੱਗ ਪਿਆ। ਅ, ਬਸ ਕਈ ਵਾਰੀ ਨਾ ਆਪਾਂ ਮਾਈਂਡ ਫ੍ਰੀ ਨਹੀਂ ਹੁੰਦੇ ਹੈਗੇ, ਜਿਵੇਂ ਸੋ- ਲਾ ਲਓ ਵੀ ਆਪਾਂ ਕੋਈ ਦਿਮਾਗ 'ਚ ਕੋਈ ਨਾ ਕੋਈ ਗੱਲ ਚੱਲਦੀ ਹੁੰਦੀ ਆ। ਤੇ ਚਲੋ ਕੋਈ ਨਾ, ਡਿੱਗ ਪਈ, ਹੁਣ ਦੇਖਦੇ ਆ। ਤੇ ਅੱਗੇ ਆਪਾਂ ਰੁਕਾਂਗੇ ਚਮਕੌਰ ਸਾਹਿਬ ਅ, ਜਾ ਕੇ, ਚਮਕੌਰ ਸਾਹਿਬ, ਰੋਪੜ, ਰੋਪੜ ਤੋਂ ਬਾਅਦ ਚਮਕੌਰ ਸਾਹਿਬ, ਉਸ ਤੋਂ ਬਾਅਦ ਅ, ਗੁਰਵਿੰਦਰ ਆਪਦਾ ਲੁਧਿਆਣੇ ਚਲਾ ਜਾਊਗਾ ਤੇ ਆਪਾਂ ਪਿੰਡ ਨੂੰ ਮੁੜ ਜਾਂਗੇ ਸਮਰਾਲੇ ਤੋਂ ਸ਼ਾਇਦ। ਤੇ ਵੀਡੀਓ ਨਾਲ ਬਣੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਸਫ਼ਰ ਨਾਲ ਜੁੜੇ ਰਹੋ ਜੀ। ਹਾਂਜੀ ਵੀਰੇ, ਕੀ ਹਾਲ ਨੇ? ਠੀਕ ਠਾਕ?
ਬਸ ਵਧੀਆ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਹੋਰ ਕੀ ਆਪਣੇ ਅਹ, ਬਾਕੀ ਪਹਿਲੀ ਗੱਲ ਬਾਕੀ ਗੱਲਾਂ ਬਾਅਦ ਚੋਂ ਕਰਾਂਗੇ। ਤੁਹਾਡੇ ਕੋਲ ਰੁਕੇ ਆਪਾਂ ਪਰੌਂਠੇ ਖਾਣ, ਹਨਾ?
ਹਾਂਜੀ ਭਾਜੀ।
ਤੇ ਟੇਸਟ ਵੀਰੇ ਘਰ ਵਾਲਾ ਹੀ ਆ ਤੇ ਵਧੀਆ ਸੀਗਾ। ਮੈਂ ਪਿਛਲੇ ਮਹੀਨੇ ਵੀ ਆਇਆ ਸੀ ਸ਼ਾਇਦ, ਮੈਂ ਰੁਕੇ ਨਹੀਂ ਸੀ, ਮੇਰੇ ਨਾਲ ਇੱਕ ਹੋਰ ਮੁੰਡਾ ਸੀਗਾ।
ਅੱਛਾ ਭਾਜੀ।
ਤੇ ਬਹੁਤ ਵਧੀਆ ਵੀਰੇ ਟੇਸਟ ਆ ਤੁਹਾਡਾ। ਤੇ ਇਹ ਕਦੋਂ ਕਦੋਂ ਕੰਮ ਸਟਾਰਟ ਕੀਤਾ ਤੁਸੀਂ?
ਭਾਜੀ ਆਪਾਂ ਨੂੰ ਤਿੰਨ ਮਹੀਨੇ ਹੋ ਗਏ ਲਗਭਗ ਇੱਥੇ ਖੜਦਿਆਂ ਨੂੰ।
ਅੱਛਾ।
ਵਾ- ਭਾਜੀ ਆਪਣਾ ਅ, ਆਪਾਂ ਤਿੰਨ ਮਹੀਨੇ ਹੋ ਗਏ ਆਪਾਂ ਜਾਣੀ ਆਪਣੇ ਕੋਲ ਪਰਾਂਠਾ ਹੈ, ਚਾਹ ਹੈ, ਗੁੜ ਦੀ ਚਾਹ ਬਣਾਉਂਦੇ ਆ ਸਪੈਸ਼ਲ ਗੁੜ ਵਾਲੀ ਚਾਹ।
ਹਾਂ, ਗੁੜ ਦੀ ਚਾਹ ਮੈਂ ਦੇਖਿਆ ਸੀ ਉਦੋਂ ਬੋਰਡ ਲੱਗਿਆ, ਮੈਂ ਕਿਹਾ
ਹਾਂ ਹਾਂਜੀ, ਗੁੜ ਦੀ ਚਾਹ ਬਣਾਉਂਦੇ ਤੇ ਰੋਟੀ ਆ ਹਲਕਾ, ਜਿਵੇਂ ਘਰ ਦਾ ਖਾਣਾ ਆਪਣੇ ਕੋਲ ਉਹ ਖਾਣਾ ਹੈ।
ਹਾਂ ਹਾਂ, ਨਹੀਂ ਵਧੀਆ ਪਰੌਂਠਾ ਵੀ ਥੋੜਾ ਜਿਹਾ ਐਂ ਵੀ ਨਹੀਂ ਸੀ ਬਾਹਲਾ ਕੋਈ ਜਿਵੇਂ ਹੁੰਦਾ ਤਲਿਆ ਜਿਹਾ, ਠੀਕ ਸੀਗਾ, ਘਰ ਵਾਂਗੂ ਸੀ।
ਇਹ ਆਪਾਂ ਨਾਰਮਲ ਸਾਰਾ ਕੁਝ ਘਰ ਦਾ ਵਾਂਗੂ ਹੀ ਮਟੀਰੀਅਲ ਵਰਤਦੇ ਹਾਂ।
ਘਰੋਂ ਬਣਾ ਕੇ ਲਿਆਉਂਦੇ ਹੋ ਜਾਂ ਕਿੱਦਾਂ?
ਹਾਂ ਹਾਂ, ਨਹੀਂ ਨਹੀਂ ਭਾਜੀ, ਆਪਾਂ ਉਰੀ ਆ ਕੇ ਤਿਆਰ ਕਰਦੇ ਹਾਂ, ਨਾਲ ਦੀ ਨਾਲ ਅਗਲੇ ਨੂੰ ਫਰੈਸ਼ ਬਣਾ ਕੇ ਦੇਈਦਾ।
ਅੱਛਾ।
ਇਹ ਵੀ ਨਹੀਂ ਹੈਗਾ ਵੀ।
ਨਹੀਂ ਕਿੰਨਾ ਨਹੀਂ ਘਰੋਂ ਕਿੰਨਾ ਕੁ ਟਾਈਮ ਲੱਗ ਜਾਂਦਾ ਆਉਣ ਨੂੰ?
ਭਾਜੀ ਸਾਡਾ ਹੈਗਾ ਵੀ ਪੰਦਰਾਂ ਵੀਹ ਮਿੰਟ ਦਾ ਰਸਤਾ ਹੈਗਾ ਸਾਡਾ ਪਿੰਡ।
ਆ ਆਰ ਜਲੰਧਰ ਰੋਡ ਤੇ?
ਹਾਂ ਜੀ, ਜਲੰਧਰ ਰੋਡ ਤੇ ਪੈਂਦਾ ਭਾਜੀ ਆਪਣਾ। ਆਹ ਚੌਂਕ ਹੈ, ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਦੇ ਵਿੱਚ ਹੀ ਹੈ।
ਅੱਛਾ।
ਇਹ ਚਮਕੌਰ ਸਾਹਿਬ ਤੇ ਲੁਧਿਆਣੇ ਨੂੰ ਜਿਹੜਾ ਰੋਡ ਜਾਂਦਾ, ਉਹ ਰੋਡ ਤੇ ਹੈ ਆਪਣਾ।
ਆ ਜਿਹੜਾ ਠੀਕ ਆ, ਠੀਕ ਆ।
ਹਾਂਜੀ ਹਾਂਜੀ ਭਾਜੀ।
ਕਿੰਨੇ ਕੁ ਵਜੇ ਸਵੇਰੇ ਆ ਜਾਂਦੇ ਹੋ?
ਭਾਜੀ ਅਸੀਂ ਨਾ ਸਾਡੀ ਸਵੇਰਿੰਗ ਦੀ ਟਾਈਮ ਟਾਈਮਿੰਗ ਹੈ ਸਾਡੀ ਸੱਤ ਸਾਢੇ ਸੱਤ ਵਜੇ ਉਰੇ ਹੁੰਦੇ ਆ ਅਸੀਂ। ਹਾਂ ਹਾਂਜੀ ਹਾਂ।
ਸਾਢੇ ਕੁ ਸੱਤ ਆ ਜਾਂਦੇ ਹੋ, ਹਾਂ। ਕਿਉਂਕਿ ਕਈ ਵਾਰੀ ਜਿਵੇਂ ਆਫਿਸ ਜਾਂਦੇ ਨੇ ਹਨਾ, ਹਾਂ, ਅਗਲਾ ਕਹਿੰਦਾ ਚੱਲ ਜਾਂਦੇ ਹੋਏ ਖਾ ਜਾਂਦੇ ਆ ਪਰੌਂਠਾ।
ਹਾਂਜੀ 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 ਹਾਂਜੀ, ਜਾਂਦੇ ਜਾਂਦੇ ਖਾ ਜਾਂਦੇ ਆ।
ਹਾਂ, ਪੈਕ ਵੀ ਕਰਾ ਕੇ ਲੈ ਕੇ ਜਾਂਦੇ ਨੇ ਜਾਂ ਕਿੱਦਾਂ?
ਹਾਂਜੀ ਭਾਜੀ, ਬਹੁਤ ਸਾਰੇ ਪੈਕ ਹੀ ਕਰਾਏ ਆ, ਡਾਕਟਰ ਸਾਰੇ ਇੱਥੇ ਹਸਪੀਟਲਾਂ ਸਾਰੇ ਆਉਂਦੇ ਆ ਮੇਰੇ ਕੋਲ, ਪੈਕ ਕਰਾ ਕੇ ਲੈ ਕੇ ਜਾਂਦੇ ਬਹੁਤ ਸਾਰੇ।
ਅੱਛਾ। ਤੇ ਲੋਕੇਸ਼ਨ ਕਿਵੇਂ ਚੁਣੀ ਤੁਸੀਂ, ਲੱਭੀ ਵੀ ਕਿਵੇਂ ਇੱਥੇ ਹੀ?
ਭਾਜੀ ਬਸ ਘੁੰਮਦੇ ਘੁੰਮਾਉਂਦੇ ਲੋਕੇਸ਼ਨ, ਬਸ ਇਹ ਖਾਲੀ ਪਿਆ ਤਾਂ ਬੰਜਰ ਤਾਂ ਉਰੇ ਤਾਂ।
ਇਹ ਪੁੱਛਣਾ ਪੈਂਦਾ ਕਿਸੇ ਨੂੰ ਵੀ ਇੱਥੇ ਲਾ ਲਈਏ ਜਾਂ?
ਨਹੀਂ ਭਾਈ, ਇਹ ਤਾਂ ਬਸ ਕਿਸੇ ਨੂੰ ਪੁੱਛਿਆ ਤਾਂ ਹੈ ਨਹੀਂ ਮੈਂ ਫਿਲਹਾਲ।
ਅੱਛਾ।
ਵੀ ਇੱਦਾਂ ਖਾਲੀ ਪਿਆ ਤਾਂ ਜਾਣੀ ਜ- ਜੰਗਲੇ ਤਾਂ ਆ ਕੇ ਮੈਂ ਸਫਾਈ ਕਰੀ ਆ ਸਾਰੀ।
ਅੱਛਾ ਅੱਛਾ।
ਅਹ ਹਾਂ, ਦਸ ਪੰਦਰਾਂ ਦਿਨ ਲੱਗ ਗਏ ਮੈਨੂੰ ਇਹ ਸਫਾਈ ਸਫਾਈ।
ਆ ਸਾਰਾ ਝਾੜੀਆਂ ਝੂੜੀਆਂ ਹੋਣਗੀਆਂ ਹਨਾ ਇੱਧਰ? ਹਾਂ। ਆ ਬੂਟੇ ਆ ਬੂਟੇ ਤੁਸੀਂ ਲਾਏ ਨੇ ਜਾਂ ਕਿਵੇਂ?
ਨਹੀਂ, ਇਹ ਜੰਗਲਾਤ ਮਹਿਕਮੇ ਦੇ ਆ ਭਾਜੀ।
ਅੱਛਾ, ਜੰਗਲਾਤ ਮਹਿਕਮੇ ਦੇ।
ਹਾਂਜੀ ਹਾਂਜੀ।
ਤੇ ਜਿਵੇਂ ਸਵੇਰੇ ਬ੍ਰੇਕਫਾਸਟ ਹੁੰਦਾ, ਸ਼ਾਮ ਨੂੰ ਜਾਂ ਦੁਪਹਿਰੇ
ਹਾਂ, ਲੰਚ ਵੀ ਹੈ ਆਪਣੇ ਕੋਲ।
ਲੰਚ ਹੁੰਦਾ ਵਾ, ਤੇ ਸ਼ਾਮ ਨੂੰ ਕਿਤੇ ਕਿੰਨੇ ਕੁ ਵਜੇ ਤੱਕ?
ਹਾਂਜੀ ਹਾਂਜੀ। ਸ਼ਾਮ ਨੂੰ ਆਪਾਂ ਭਾ- ਭਾਈ ਬਸ ਸਿਰਫ ਪਰੌਂਠਾ ਹੀ ਚੱਲਦਾ ਰਹਿੰਦਾ, ਬਾਕੀ ਬੰਦ ਕਰ ਦਈਦਾ, ਪੰਜ ਸਾਢੇ ਪੰਜ ਵਜੇ ਤੱਕ ਹੀ ਹੁੰਦੇ ਆ ਆਪਾਂ ਦੇ। ਹਾਂ ਹਾਂ ਹਾਂਜੀ ਹਾਂ, ਰਿਸਪੌਂਸ ਵਧੀਆ ਮਿਲਦਾ ਜੀ ਆਪਣੇ ਵੀਰ ਭਾਈ ਡਰਾਈਵਰਾਂ ਵੱਲੋਂ ਸਾਰਾ ਰਿਸਪੌਂਸ ਵਧੀਆ ਮਿਲਦਾ।
ਠੀਕ ਆ, ਸਾਢੇ ਕੁ ਪੰਜ ਤੱਕ। ਵਧੀਆ ਚੱਲਦਾ ਕਿਵੇਂ ਹਜੇ ਰਿਸਪੌਂਸ ਹਜੇ ਤੱਕ? ਹੂੰ, ਹਾਂ ਹਾਂ, ਨਹੀਂ ਨਹੀਂ ਠੀਕ ਆ। ਤੇ ਬਾਕੀ ਬਾਈ ਦੀ ਮੈਂ ਲੋਕੇਸ਼ਨ ਦੱਸ ਦਿੰਦਾ।
ਹਾਂ
ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਆਉਂਦੇ ਹੋ, ਤੁਸੀਂ ਨਾ ਨੀਲੋਂ ਵਾਲਾ ਲੁਧਿਆਣਾ ਰੋਡ ਵੱਜਦਾ, ਲੁਧਿਆਣਾ ਰੋਡ ਚੜੋਗੇ, ਚੌਂਕ ਆਉਂਦਾ, ਜਲੰਧਰ ਚਲੇ ਜਾਂਦਾ, ਚਰਸਤਾ ਵਾ ਉੱਥੇ ਇੱਕ, ਚੰਡੀਗੜ੍ਹ, ਲੁਧਿਆਣਾ ਤੇ ਅਨੰਦਪੁਰ ਸਾਹਿਬ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਚੁਰਸਤਾ। ਹਾਂਜੀ ਹਾਂਜੀ। ਅਨੰਦਪੁਰ ਸਾਹਿਬ ਜੀ ਹਾਂ।
ਚਰਸਤੇ ਦੇ ਵਿੱਚ ਬਾਈ ਦਾ ਲਾਇਆ ਹੋਇਆ, ਨਾਮ ਕੀ ਰੱਖਿਆ ਵੀਰੇ ਤੁਸੀਂ?
ਵੀ ਆਪਣਾ ਜੀ ਪੰਜਾਬੀ ਆਲੂ ਪਰਾਂਠਾ ਹੀ ਪਏ।
ਪੰਜਾਬੀ ਆਲੂ ਪਰੌਂਠਾ ਤੇ ਸਪੈਸ਼ਲ ਗੁੜ ਵਾਲੀ ਚਾਹ ਜ਼ਰੂਰ ਪੀ ਕੇ ਜਾਇਓ।
ਗੁੜ ਵਾਲੀ ਚਾਹ ਹਾਂਜੀ।
ਪਰੌਂਠਾ ਨਹੀਂ ਖਾਣਾ ਤਾਂ ਚਾਹ ਜ਼ਰੂਰ ਪੀ ਕੇ ਜਾਇਓ ਬਾਈ ਕੋਲੇ। ਤੁਹਾਡਾ ਨਾਮ ਮੈਂ ਪੁੱਛੇ ਨਹੀਂ ਯਾਰ।
ਮੈਂ ਮੇਰਾ ਭ- ਭਾਜੀ ਨਾਮ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ। ਪਿੰਡ ਕਿਹੜਾ ਸੀ?
ਪਿੰਡ ਆਪਣਾ ਰੈਲੋਂ ਕਲਾਂ ਜੀ।
ਰੈਲੋ ਕਲਾਂ। ਠੀਕ ਆ, ਮਿਲਦੇ ਆਂ ਵੀਰੇ ਫੇਰ ਹਨਾ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਭਾਜੀ ਤੁਹਾਡਾ, ਧੰਨਵਾਦ ਤੁਹਾਡਾ ਖੜਨ ਦੇ ਲਈ।
ਧੰਨਵਾਦ ਬਹੁਤ। ਹਾਂ, ਨਹੀਂ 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 ਬਾਈ, ਅਸਾਂ Himachal Tour ਕੀਤਾ, ਹੋ ਗਏ ਸਾਨੂੰ ਦਸ ਕੁ ਦਿਨ ਚੱਲੇ ਨੂੰ, ਦਸ ਬਾਰਾਂ ਦਿਨ।
ਤੇ ਹਾਂ, ਓਕੇ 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 ਭਾਜੀ, ਧੰਨ
ਉਧਰ ਸ਼ਿਮਲਾ, ਕੁਫਰੀ ਸਾਰਾ ਘੁੰਮ ਕੇ ਆਏ ਆ।
ਓਕੇ ਭਾਜੀ, ਕਿੱਦਾਂ ਦਾ ਮਾਹੌਲ ਰਿਹਾ ਉੱਧਰ?
ਮਾਹੌਲ ਠੀਕ ਆ, ਚੋਟੀ ਤੇ ਬਰਫਾਂ ਪਈਆਂ ਹੋਈਆਂ ਨੇ, ਉੱਪਰ ਗਾਹਾਂ ਤਾਂ ਗਏ ਨਹੀਂ, ਪਰ ਠੰਡ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ।
ਹਾਂ ਪਾਪਾ ਜੀ, ਤੁਹਾਡੀ ਲੁੱਕ ਨਾ ਜਵੰਦਾ ਭਾਈ ਨਾਲ ਮਿਲਦੀ ਹੈ ਥੋੜੀ।
ਅੱਛਾ, ਮੂੰਹ ਪਤਲਾ ਜਿਹਾ।
ਹਾਂ, ਜਵੰਦੇ ਵੀਰ ਵਾਂਗੂ ਹਾਈਟ ਵੀ ਤੁਹਾਡੀ ਉਦਾਂ ਦੀ ਆ।
ਅੱਛਾ, ਤੇ ਹਾਂ, ਹਾਈਟ ਉਹਨਾਂ ਦੀ ਵੀ ਕਾਫੀ ਸੀਗੀ।
ਹਾਂ ਹਾਂ ਹਾਂ।
ਥੋੜਾ ਉਦਾਂ ਦਾ ਲੱਗਦਾ, ਮੜੰਗਾ ਪੈਂਦਾ ਤੁਹਾਡਾ ਥੋੜਾ।
ਓਕੇ, ਸ਼ੁਕਰੀਆ ਵੀਰੇ, ਮਿਲਦੇ ਆ ਚਲੋ ਫੇਰ ਜਲਦੀ ਕਦੇ, ਹਨਾ।
ਠੀਕ ਹੈ ਭਾਈ, ਧੰਨਵਾਦ। ਹਾਂ ਭਾਈ, ਜ਼ਰੂਰ।
ਨਾ ਨਾ, ਸ਼ੁਕਰੀਆ ਵੀਰੇ, ਸ਼ੁਕਰੀਆ, ਸ਼ੁਕਰੀਆ।
ਹਾਂ,
ਹਾਂਜੀ ਵੀਰੇ, ਕਿਵੇਂ ਹੋ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ ਐਨ।
ਠੀਕ ਠਾਕ ਹੋ ਵੀਰੇ? ਚੜ੍ਹਦੀ ਕਲਾ। ਤੇ ਪਰੌਂਠੇ ਸਵੇਰੇ ਸਵੇਰੇ?
ਬਾ ਪਰੌਂਠੇ ਬਾਬਾ ਗੱਡੀ ਖਾਲੀ ਕਰਕੇ ਆਏ ਤੇ ਅਸੀਂ ਲੁਧਿਆਣੇ ਤੋਂ ਆਏ ਆ, ਤੇ ਅਸੀਂ ਕਿ ਲੁਧਿਆਣੇ ਤੋਂ ਆਏ ਸੀ ਤੇ ਮੁੰਡਾ ਕਹਿੰਦਾ ਪਰੌਂਠੇ ਖਾਣੇ, ਉਹ ਫਿਰ ਮੈਂ ਕਿਹਾ ਚੱਲ ਉਰੇ ਖਾਂਦੇ ਆ।
ਅੱਛਾ, ਆ ਮਾੜਾ ਨੇੜੇ ਕਰ ਲਊ ਮੈਂ ਇੱਕ। ਅੱਛਾ ਅੱਛਾ,
ਬਹੁਤ ਸਵਾਦ ਪਰੌਂਠੇ ਬਣਾਏ ਬਾਈਆਂ ਨੇ ਯਾਰ।
ਅ, ਠੀਕ ਆ ਠੀਕ ਆ। ਤੇ ਅੱਗੇ ਵੀ ਕਦੇ ਰੁਕੇ ਕਿ ਪਹਿਲੀ ਵਾਰੀ?
ਪਹਿਲੀ ਵਾਰ ਰੁਕੇ ਬਾਈ।
ਘਰ ਵਾਂਗੂ ਲੱਗਿਆ ਹਨਾ।
ਹੋਰ ਹੋਰ ਐਨ ਓਕੇ।
ਤੇ ਤੁਹਾਡਾ ਵੀਰੇ, ਤੁਸੀਂ ਵੀ? ਠੀਕ ਹੈ। ਤੇ ਗੁੜ ਵਾਲੀ ਚਾਹ ਟਰਾਈ ਕੀਤੀ ਆ ਬਈ?
ਮੈਂ ਕਹਿੰਦਾ ਇੱਕ ਨੰਬਰ ਆ ਬਾਈ, ਨਜ਼ਾਰਾ ਐਨ ਘਰਾਂ ਵਾਲਾ ਨਜ਼ਾਰਾ ਆ ਗਿਆ ਬਾਈ।
ਰਿਵਿਊ ਬਾਈ, ਗੁਰਪ੍ਰੀਤ ਨਾਮ ਹੈ ਨਾ?
ਹਾਂਜੀ ਹਾਂਜੀ।
ਹਾਂ, ਰਿਵਿਊ ਬਾਈ ਹਜੇ ਤੱਕ ਤਾਂ ਸੌ ਬਟਾ ਸੌ ਹੀ ਆ। ਤੇ ਆ ਸਾਡਾ ਗੁਰਵਿੰਦਰ ਬਾਈ ਖੜਾ। ਤੁਹਾਨੂੰ ਅਸੀਂ ਤਾਂ ਆਪਸ ਵਿੱਚ ਸਲਾਹ ਕਰ ਲਈ ਸੀ ਪਹਿਲਾਂ, ਮੈਂ ਯਾਰ ਸਵਾਦ ਨੇ ਪਰੌਂਠੇ,
ਤੇਰਾ ਵਧੀਆ ਪੂਰੇ ਸਵਾਦ, ਚਟਨੀ ਪੂਰੀ ਐਂਡ ਸੀ ਬਈ।
ਚਟਨੀ ਬਹੁਤ ਵਧੀਆ ਹਨਾ ਬਾਈ, ਚਟਨੀ ਘੈਂਟ ਬਣਾਈ ਆ।
ਹਾਂ, ਪਰ ਐ ਮੂੰਹ ਤਾਂ ਮੱਚਣ ਲੱਗ ਗਿਆ, ਪਰ ਜੀ ਕਰਦਾ ਵੀ ਹੋਰ ਖਾਈ ਜਾਈਏ।
ਹਾਂ
ਬਹੁਤ ਸਵਾਦ ਸੀ ਬਈ, ਸਿਰਾ ਕੰਮ ਆ, ਵਾਹਿਗੁਰੂ ਤਰੱਕੀਆਂ ਦੇਵੇ ਤੈਨੂੰ ਹੋਰ।
ਬਿਲਕੁਲ ਬਿਲਕੁਲ ਬਾਈ, ਠੀਕ ਆ ਵੀਰੇ, ਓਕੇ ਜੀ, ਫੇਰ ਕਦੇ ਦਰਸ਼ਨ ਦਵਾਂਗੇ। ਸ਼ੁਕਰੀਆ।
ਬਹੁਤ ਬਹੁਤ ਡਰਾਈਵਰ ਵੀਰਾਂ ਦਾ ਵੀ ਧੰਨਵਾਦ।
ਹਾਂ, ਸ਼ੁਕਰੀਆ ਵੀਰੇ ਤੁਹਾਡਾ ਵੀ।
ਧੰਨਵਾਦ ਵੀਰ ਜੀ।
ਅਨੰਦਪੁਰ ਸਾਹਿਬ ਤੋਂ ਪਝੱਤਰ ਛਿਹੱਤਰ ਕਿਲੋਮੀਟਰ ਦੀ ਬਾਟ ਤੈਅ ਕਰਨ ਤੋਂ ਬਾਅਦ ਆਪਾਂ ਜੀ ਪਹੁੰਚ ਗਏ ਜਿਹੜਾ ਸਮਰਾਲਾ ਬਾਈਪਾਸ ਮੁੜਦਾ ਸਮਰਾਲੇ ਨੂੰ ਰਾਹ, ਉੱਥੇ ਪਹੁੰਚ ਗਏ। ਤੇ ਇੱਧਰ ਮਾਛੀਵਾੜਾ ਸਾਹਿਬ ਰਹਿ ਗਿਆ। ਤੇ ਇੱਥੋਂ ਮੇਰਾ ਰਾਹ ਇੱਧਰ ਨੂੰ ਆ ਤੇ ਗੁਰਵਿੰਦਰ ਦਾ ਸਿੱਧਾ ਵਾ ਲੁਧਿਆਣਾ ਜਾਣਾ ਨਾ। ਇਹਦਾ ਵੀ ਹੈਗਾ ਮੈਨੂੰ ਲੱਗਦਾ ਹੋਊਗਾ ਪੱਚੀ ਤੀਹ ਕੁ, ਪੈਂਤੀ ਚਾਲੀ ਕਿਲੋਮੀਟਰ ਇਹਦਾ ਹੈਗਾ, ਪੰਜਾਹ ਸੱਠ ਮੇਰਾ ਹੈਗਾ।
ਹੂੰ ਪੈਂਤੀ ਲਿਖਿਆ ਸਾਹਮਣੇ।
ਤੇ ਇੱਥੋਂ ਅਸੀਂ ਬਸ ਜਾਣ ਲੱਗੇ ਆ, ਮੈਨੂੰ ਵੀ ਲੱਗ ਜਾਣੇ ਨੇ ਤਿੰਨ ਚਾਰ ਘੰਟੇ ਜਾਣ ਨੂੰ, ਦੋ ਢਾਈ ਇਹਨੂੰ ਲੱਗ ਜਾਣੇ ਨੇ। ਤੇ ਅਗਲੇ ਟੂਰ 'ਚ, ਗਰੁੱਪ ਟੂਰ 'ਚ ਆਪਾਂ ਇਕੱਠੇ ਹੋਵਾਂਗੇ ਜਲਦੀ ਹੀ, ਤੁਹਾਨੂੰ ਉਹ ਵੀ ਦੱਸਾਂਗੇ ਵੀ ਅਸੀਂ ਕਿੱਥੇ ਜਾਣਾ ਵਾ, ਤੇ ਆਪਣੇ ਨਾਲ ਨਵੇਂ ਬੰਦੇ ਵੀ ਹੋਣਗੇ ਹਨਾ।
ਬਿਲਕੁਲ,
ਤੇ ਠੀਕ ਆ ਸਫ਼ਰ ਬਾਈ ਵਧੀਆ ਰਿਹਾ? ਠੀਕ ਆ, ਤੇ ਬਹੁਤ ਘੈਂਟ ਰਿਹਾ ਵਾ ਸਾਡਾ ਸਫ਼ਰ, ਤੇ ਮਤਲਬ ਕਿ ਵਧੀਆ ਸੀਗਾ ਟੂਰ ਸਾਡਾ, ਜਿੰਨਾ ਕੁ ਦਸ ਬਾਰਾਂ ਦਿਨ ਦਾ ਜਿੰਨਾ ਵੀ ਸੀਗਾ, ਸੋਹਣਾ, ਬਹੁਤ ਸੋਹਣਾ ਸਫ਼ਰ ਸੀਗਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸਾਥ ਰਿਹਾ ਸਾਡਾ ਵਧੀਆ ਪੂਰਾ ਘੈਂਟ। ਹੂੰ
ਬਾਕੀ ਤੁਹਾਨੂੰ ਬਾਈ ਨੂੰ ਗਲਤ ਕੋਈ ਬੋਲਿਆ, ਉੱਚਾ ਨੀਵਾਂ ਬਾਈ ਮਾਫ ਕਰਨਾ ਨਾ, ਤੁਸੀਂ ਵੱਡੇ ਹੋ। ਤੇ ਹੋਰ ਤੁਸੀਂ ਕੋ ਕਹਿਣਾ?
ਬਸ ਧੰਨਵਾਦ।
ਧੰਨਵਾਦ ਹੀ ਆ ਵਾ। ਉਹ ਕਰਦਿਆ ਕਰੋ ਬਾਈ ਦਾ ਚੈਨਲ ਵੀ ਪੰਜਾਬੀ ਮੁਸਾਫਰ, ਇੱਕ ਵਾਰੀ ਮੈਂ ਫੇਰ ਦਿਖਾ ਦਿੰਦਾ।
ਤੇ
ਆਹ ਬਾਈ ਦਾ ਚੈਨਲ ਆ ਪੰਜਾਬੀ ਮੁਸਾਫਰ, ਪੰਜਾਬ ਟੂ ਹਿਮਾਚਲ, ਪਿੰਡ ਭਲੂਰ ਤੋਂ ਹਿਮਾਚਲ ਵਾਲਾ। ਤੇ YouTube, Instagram ਤੇ Facebook ਤੇ ਇੱਕੋ ਹੀ ਆ ਸਾਰਾ ਚੈਨਲ ਬਾਈ ਦਾ। ਤੇ ਬਾਕੀ ਆਪਾਂ ਤੁਹਾਨੂੰ ਰਾਹ 'ਚ ਕੋਈ ਚੀਜ਼ ਹੋਈ ਦਿਖਾਉਣ ਵਾਲੀ ਦਿਖਾਵਾਂਗੇ, ਕਿਉਂਕਿ ਰਸਤੇ ਵਿੱਚ ਤਾਂ ਕੁਝ ਹੈ ਨਹੀਂ ਸੀ ਇੰਨਾ। ਪ੍ਰਸ਼ਾਦਾ ਹੀ ਛਕਿਆ, ਪਰੌਂਠੇ ਦੋ ਦੋ, ਹੋਰ ਤਾਂ ਅਸੀਂ ਕੁਝ ਨਹੀਂ ਸਵੇਰ ਦਾ ਕੀਤਾ ਹੈਗਾ। ਜਾਂ ਸਤਿ ਸ੍ਰੀ ਅਕਾਲ ਬੁਲਾਈ ਆ ਸਵੇਰੇ, ਬਸ ਦੋ ਗੱਲਾਂ ਹੋਈਆਂ ਨੇ।
ਸਹੀ ਗੱਲ ਆ, ਬਸ ਦੋ ਹੀ ਗੱਲਾਂ।
ਤੇ ਰਸਤੇ ਵਿੱਚ ਦੇਖਦੇ ਆ ਜੇ ਕੋਈ ਹੋਇਆ, ਕੋਈ ਖੇਤ ਖੂਤ ਚ ਵੜ ਜਾਂਗੇ ਕਿਸੇ ਕੋਲੇ ਹਨਾ, ਕਿ ਮਾੜੀ ਮੋਟੀ ਉਦਾਂ ਹੀ ਗੱਲਾਂ ਗੁੱਲਾਂ ਮਾਰ ਲਾਂਗੇ, ਕਿਉਂਕਿ ਹੁਣ ਜਿਹੜੀ ਵੀਡੀਓ ਪੂਰੀ ਕਰਨੀ ਆ ਆਪਾਂ, ਚਾਹੇ ਦਸ ਮਿੰਟ ਦੀ ਹੋਵੇ ਕਰਾਂਗੇ ਪੂਰੀ, ਕਿਉਂਕਿ ਅੱਜ ਆਪਾਂ ਲਾਸਟ ਆ ਜਿਹੜੀ ਸਮਾਪਤੀ ਵੱਲ ਸਫ਼ਰ ਆਪਣਾ ਵਧ ਰਿਹਾ ਵਾ।
ਸਹੀ ਗੱਲ ਆ,
ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਸਫ਼ਰ ਨਾਲ ਜਿੰਨਾ ਕੁ ਵੀ ਰਹਿੰਦਾ ਸਫ਼ਰ ਉਹਦੇ ਨਾਲ ਜੁੜੇ ਰਹੋ।
ਸਹੀ ਗੱਲ ਆ। ਤੇ ਜਲਦੀ ਮਿਲਦੇ ਆ ਬਾਈ ਅਗਲੇ ਸਫ਼ਰ ਦੇ ਵਿੱਚ, ਤੇ ਵਧੀਆ ਸਾਥ ਬਣਿਆ ਰਿਹਾ। ਤੇ ਬਾਈ ਦਾ ਵੀ ਜਰੂਰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਤੇ ਐਂਡ ਤੇ ਉਹੀ ਧੰਨਵਾਦ, ਰਸਤਾ ਇੱਧਰ ਨੂੰ ਆ, ਚੱਲੀਏ ਵਧੀਆ ਬਈ ਹਨਾ। ਠੀਕ ਆ ਫਿਰ, ਓਕੇ, ਧੰਨਵਾਦ ਜੀ।
ਚਲੋ ਜੀ।